ਮਹੀਨਾ ਜੀ ਕਰਦਾ ਸਹੁਰੇ ਜਾਣ ਨੂੰ, ਸਾਉਣ ਦਾ ਮਹੀਨਾ ਜੀ ਕਰਦਾ ਸਹੁਰੇ ਜਾਣ ਨੂੰ। ਮੁੰਡਾ ਫਿਰੇ ਨੀ ਗੱਡੀ ਜੋੜ ਕੇ ਲੈ ਜਾਣ ਨੂੰ, ਮੁੰਡਾ ਫਿਰੇ ਨੀ ਗੱਡੀ ਜੋੜ ਕੇ ਲੈ ਜਾਣ ਨੂੰ, ਮੁੰਡਾ ਫਿਰੇ ਨੀ ਗੱਡੀ ਜੋੜ ਕੇ ਲੈ ਜਾਣ ਨੂੰ, ਮੁੰਡਾ ਫਿਰੇ ਨੀ ਗੱਡੀ ਜੋੜ ਕੇ ਲੈ ਜਾਣ ਨੂੰ, ਮੁੰਡਾ ਫਿਰੇ ਨੀ ਗੱਡੀ ਜੋੜ ਕੇ ਲੈ ਜਾਣ ਨੂੰ। ਸਾਉਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਨੀ, ਸਾਉਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਨੀ। ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਦੇ। ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਦੇ। ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਦੇ। ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਦੇ। ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਦੇ। ਆ ਗਈ ਹੌਸਲੇ ਵਾਲੀ ਆਪੇ ਨੱਚ ਲੂਗੀ, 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 ਆ ਗਈ ਹੌਸਲੇ ਵਾਲੀ ਆਪੇ ਨੱਚ ਲੂਗੀ। ਗੋਡਿਆਂ ਕੋਲੋਂ ਮੋਟੀ ਨੀ ਇਹਨੇ ਕੀ ਨੱਚਣਾ, ਗੋਡਿਆਂ ਕੋਲੋਂ ਮੋਟੀ ਨੀ ਇਹਨੇ ਕੀ ਨੱਚਣਾ, ਗੋਡਿਆਂ ਕੋਲੋਂ ਮੋਟੀ ਨੀ ਇਹਨੇ ਕੀ ਨੱਚਣਾ, ਗੋਡਿਆਂ ਕੋਲੋਂ ਮੋਟੀ ਨੀ ਇਹਨੇ ਕੀ ਨੱਚਣਾ। ਦੁੱਧ ਬੱਕਰੀ ਦਾ ਪੀਤਾ ਨੀ ਇਹਨੇ ਕੀ ਨੱਚਣਾ, ਦੁੱਧ ਬੱਕਰੀ ਦਾ ਪੀਤਾ ਨੀ ਇਹਨੇ ਕੀ ਨੱਚਣਾ, ਦੁੱਧ ਬੱਕਰੀ ਦਾ ਪੀਤਾ ਨੀ ਇਹਨੇ ਕੀ ਨੱਚਣਾ, ਦੁੱਧ ਬੱਕਰੀ ਦਾ ਪੀਤਾ ਨੀ ਇਹਨੇ ਕੀ ਨੱਚਣਾ। ਸਾਉਣ ਦੇ ਮਹੀਨੇ ਕਿਤੇ ਜਾਈਏ ਨਾ ਪਰਾਹੁਣੇ, ਸਾਉਣ ਦੇ ਮਹੀਨੇ ਕਿਤੇ ਜਾਈਏ ਨਾ ਪਰਾਹੁਣੇ।
ਵਗਣਗੇ ਪਰਨਾਲੇ ਕਿਸੇ ਸੁੱਤੇ ਨੀ ਜਗਾਉਣੇ, ਵਗਣਗੇ ਪਰਨਾਲੇ ਕਿਸੇ ਸੁੱਤੇ ਨੀ
ਜਗਾਉਣੇ, ਵਗਣਗੇ ਪਰਨਾਲੇ ਕਿਸੇ ਸੁੱਤੇ ਨੀ ਜਗਾਉਣੇ, ਵਗਣਗੇ ਪਰਨਾਲੇ ਕਿਸੇ। ਸਾਉਣ ਦੇ ਮਹੀਨੇ
ਆਈਏ ਨਾ ਵੇ ਜੋੜ ਕੇ,
ਸਾਉਣ ਦੇ ਮਹੀਨੇ ਕਿਤੇ ਆਈਏ ਨਾ ਜੋੜ ਕੇ।
ਚੱਲਣਗੇ ਪਰਨਾਲੇ ਪਾਣੀ ਲੈ ਜੂਗਾ ਵੇ ਰੋੜ੍ਹ ਕੇ।
ਚੱਲਣਗੇ ਪਰਨਾਲੇ ਪਾਣੀ ਲੈ ਜੂਗਾ ਰੋੜ੍ਹ ਕੇ, ਚੱਲਣਗੇ ਪਰਨਾਲੇ ਪਾਣੀ ਲੈ ਜਾਣਗੇ ਮਹੀਨੇ।
ਬਾਗਾਂ ਵਿੱਚ ਬੋਲੇ ਕੋਇਲ ਵੇ,
ਸਾਉਣ ਦੇ ਮਹੀਨੇ ਬਾਗਾਂ ਵਿੱਚ ਬੋਲੇ ਕੋਇਲ ਵੇ।
ਸਖੀਆਂ ਸਹੇਲੀਆਂ ਦੇ ਸੁਣਦੇ ਨਾ ਬੋਲ ਵੇ।
ਸਖੀਆਂ ਸਹੇਲੀਆਂ ਦੇ ਸੁਣਦੇ ਨਾ ਬੋਲ ਵੇ, ਸਖੀਆਂ ਸਹੇਲੀਆਂ ਦੇ ਸੁਣਦੇ ਨਾ ਬੋਲ ਵੇ। ਗਾਇਜ਼, ਤੁਹਾਨੂੰ ਸਾਡੇ ਪਿੰਡ ਦੀਆਂ, ਫਰਮਾਹੀ ਪਿੰਡ ਦੀਆਂ, ਜ਼ਿਲ੍ਹਾ ਮਾਨਸਾ ਦੀਆਂ ਤੀਆਂ ਕਿਵੇਂ ਲੱਗੀਆਂ? ਤੁਸੀਂ ਵੀ ਆ ਸਕਦੇ ਹੋ ਬੱਸ ਚੜ੍ਹ ਕੇ, ਸੁਪਰੀ ਚੜ੍ਹ ਆਇਓ, ਜਲਦੀ ਜਲਦੀ ਪਹੁੰਚੇ ਜਾਣਗੇ ਤੁਹਾਨੂੰ। ਤੇ ਗਾਇਜ਼, ਤੁਹਾਨੂੰ ਪਤਾ ਗਾ, ਅਸਲ 'ਚ ਨਾ ਇਹ ਹੁੰਦੀ ਆ ਤੀਆਂ ਪੂਰੀ ਜ਼ੋਰਦਾਰ। ਆ ਦੇਖੋ ਗਾਇਜ਼, ਭਾਵੇਂ ਪੂਰੀ ਹਵਾ ਚੱਲ ਰਹੀ ਹੈ, ਮੁੜਕਾ ਆਉਣਾ ਹੀ ਹੁੰਦਾ ਗਾ, ਆਉਣਾ ਹੀ ਹੁੰਦਾ ਗਾ, ਤਾਂ ਹੀ ਫਿਰ ਬੋਲੀਆਂ ਪੈਂਦੀਆਂ ਗੀਆਂ। ਜਿੰਨੀ ਮਰਜ਼ੀ ਧੁੱਪ ਹੋਵੇ, ਕੁਝ ਨਹੀਂ ਹੁੰਦਾ। ਧੰਨਵਾਦ।